ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਫੀਮੇਲ ਸਕੇਲ ਤੇ ਦੇਖਦੇ ਹਾਂ ਸ਼ਬਦ Sab Meh Sacha ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਸੋ ਇਹ ਸ਼ਬਦ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Kamaljit Singh ji ਨੇ। ਇਹ ਅੰਮ੍ਰਿਤ ਕੀਰਤਨ ਅੰਗ ਇੱਕ ਸੌ ਛਪੰਜਾ ਤੇ ਹੈ ਜੀ, ਇੱਕ ਸੌ ਛਪੰਜਾ ਪੇਜ ਤੇ ਹੈ। ਸੋ ਤਾਲ ਕਹਿਰਵਾ ਅੱਠ ਮਾਤਰਾ। ਸੋ ਆਓ ਕਰੋ ਕਿਰਪਾ ਸਾਧ ਸੰਗਤ ਜੀ, ਪਹਿਲੇ ਇਸ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ, ਫਿਰ ਇਸ ਦੀਆਂ ਸੁਰਾਂ ਦੇਖਾਂਗੇ। ਦਿਓ ਅੱਗੇ ਸਾਧ ਸੰਗਤ ਜੀ, ਵਾਹਿਗੁਰੂ ਜੀ ਵਾਹਿਗੁਰੂ। Sab Meh Sacha, Sab Meh Sacha ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਸੋ ਆਓ ਇਸ ਦੀਆਂ ਹੁਣ ਸੁਰਾਂ ਦੇਖ ਲੈਂਦੇ ਹਾਂ। ਸਭ ਮਹਿ ਸਭ ਮਹਿ ਰੇ ਗਾਮਾ, ਸਭ ਮਹਿ ਗਾਮਾ ਇਕੱਠਾ ਵੱਜੇਗਾ, ਸਭ ਮਹਿ, ਠੀਕ ਹੈ ਜੀ। ਸੱਚਾ, ਸੱਚਾ ਰੇ ਮਾ ਸੱਚਾ, ਫਿਰ ਏਕੋ, ਏਕੋ ਸਾ ਰੇਗਾ ਇਕੱਠਾ ਵੱਜੇਗਾ, ਏਕੋ, ਫਿਰ ਸੋਈ, ਸੋਈ, ਸੋਈ ਸਾ ਤੇ ਗਾ, ਫਿਰ ਤਿਸਕਾ, ਤਿਸਕਾ ਗਾਮਾ, ਗਾਮਾ ਇਕੱਠਾ ਵੱਜੇਗਾ, ਤਿਸ ਗਾਮਾ ਕਾ ਗਾਮਾ, ਤਿਸ ਕਾ, ਫਿਰ ਕੀਆ, ਕੀ, ਇਹਦੇ ਚ ਸੁਰਾਂ ਕਾਫੀ ਵੱਜਦੀਆਂ ਹਨ। ਕੀਆ, ਕੀ, ਰੇ ਗਾ ਮਾ ਧਾ ਪ ਧਾ ਮਾ। ਉੱਪਰ ਲਿਖੀਆਂ ਸੁਰਾਂ ਆਪ ਦੇਖ ਸਕਦੇ ਹੋ, ਆਪ ਨੂੰ ਆਸਾਨੀ ਹੋਏਗੀ ਜਦੋਂ ਆਪ ਪ੍ਰੈਕਟਿਸ ਕਰੋਗੇ। ਸੋ ਅੱਗੇ ਦੇਖਦੇ ਹਾਂ। ਸਭ ਕਿਛ, ਸਭ ਕਿਛ, ਗਾ ਮਾ ਇਕੱਠਾ ਵੱਜੇਗਾ, ਸਭ, ਫਿਰ ਕਛ ਵਾਸਤੇ ਰੇਗਾ ਇਕੱਠਾ ਵੱਜੇਗਾ, ਸਭ ਕਛ, ਫਿਰ ਹੋਈ, ਹੋਈ ਵਿੱਚ ਦੋ ਭਾਗ ਹਨ, ਹੋਈ ਈ ਵਿੱਚ ਕਾਫੀ ਸੁਰਾਂ ਹਨ। ਪਹਿਲੇ ਹੋ ਦੇਖਦੇ ਹਾਂ, ਹੋ, ਹੋ ਵਾਸਤੇ ਸਾ, ਹੋ ਹੋਈ, ਰੇ ਮਾ ਗਾ ਮਾ ਰੇ, ਠੀਕ ਹੈ ਜੀ, ਰੇ ਮਾ ਗਾ ਮਾ ਰੇ, ਹੋਈ।
ਆਓ ਜੀ, ਹੁਣ ਅਗਲੀ ਪੰਕਤੀ ਦੇਖਦੇ ਹਾਂ। ਹੁਕਮ ਪਛਾਨੈ ਸੋ ਏਕੋ ਜਾਣੈ ਬੰਦਾ ਕਹੀਐ ਸੋਈ। ਇਸ ਨੂੰ ਪਹਿਲਾਂ ਗਾਇਨ ਕਰਕੇ ਦੇਖ ਲੈਂਦੇ ਹਾਂ। ਹੁਕਮ ਪਛਾਨੈ ਸੋ ਏਕੋ ਜਾਣੈ ਬੰਦਾ ਕਹੀਐ ਸੋਈ। ਇਸ ਦੀਆਂ ਹੁਣ ਸੁਰਾਂ ਦੇਖ ਲੈਂਦੇ ਹਾਂ। ਹੁਕਮ ਧਾ ਤਿੰਨ ਵਾਰੀ ਹੁਕਮ, ਠੀਕ ਹੈ ਜੀ। ਪਛਾਨੈ ਰੇ ਸਾ ਰੇ ਪਛਾਨੈ। ਫਿਰ ਉਸ ਤੋਂ ਬਾਅਦ ਥੋੜਾ ਹੋਰ ਉਸ ਨੂੰ ਅੱਗੇ ਲੈ ਕੇ ਜਾਣਾ, ਲੈ ਉਸਦੀ ਪਛਾਣੇ ਦੀ ਪਛਾਣੈ ਸਾ ਧ ਪ ਇਕੱਠਾ ਹੋ ਜਾਏਗਾ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਸੋ ਏਕੋ ਜਾਣੈ। ਹੁਣ ਇਸ ਦੇਖਿਆ ਹੋਗਾ ਸੋ ਸੋ ਇੱਕ ਸਵਰ ਹੈ ਪਾ ਸੋ ਏਕੋ ਧ ਸਾ ਸਾ ਤਾਰ ਸਪਤਕ ਵਿੱਚ ਹੈ ਜਾਣੈ ਧ ਸਾ ਫਿਰ ਧ ਸਾ ਜਾਣੈ ਏਕੋ ਜਾਣੈ ਬੰਦਾ ਨੀ ਨੀ ਬੰਦਾ ਫਿਰ ਕਹੀਐ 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 ਸਾ ਧ ਪ ਮ ਇਕੱਠਾ ਦੋ ਦੋ ਵੱਜਣਗੀਆਂ ਸਾ ਧ ਪ ਮ ਕ ਹੀ ਕਹੀਐ ਕਹੀ ਕਹੀਐ, ਠੀਕ ਹੈ ਜੀ। ਸੋਈ ਸੋ ਹੀ ਦੋ ਸੁਰਾਂ ਪ ਧ। ਫਿਰ ਉਸ ਤੋਂ ਬਾਅਦ Sab Meh Sacha ਕੁਛ ਸਭ ਮੈਂ Sab Meh Sacha, ਠੀਕ ਹੈ ਜੀ। ਤੋ ਇੱਥੇ ਸਥਾਈ ਕੰਪਲੀਟ ਹੁੰਦੀ ਹੈ। ਇੱਥੇ ਹੁਣ ਆਉਂਦਾ ਹੈ ਅੰਤਰਾ। ਤੇ ਅੰਤਰਾ ਸਾਧ ਸੰਗਤ ਜੀ, ਭਾਈ ਸਾਹਿਬ ਜੀ ਨੇ ਪੂਰਾ ਦਾ ਪੂਰਾ ਅੰਤਰਾ ਇੱਕੋ ਹੀ ਪੰਕਤੀ ਜੋ ਸਥਾਈ ਦੀ ਹੈ ਉਸ ਤੇ ਬੇਸਡ ਹੈ। ਹੁਕਮ ਪਛਾਨੈ ਸੋ ਏਕੋ ਜਾਣੈ ਬੰਦਾ ਕਹੀਐ ਸੋਈ। ਸੋ ਆਪ ਨੂੰ ਇਹ ਪੰਕਤੀ ਗਾਇਨ ਕਰਕੇ ਤੇ ਜਿਹੜੀ ਅੰਤਰੇ ਦੀਆਂ ਪੰਕਤੀਆਂ ਹਨ ਉਸ ਨੂੰ ਵੀ ਗਾਇਨ ਕਰਕੇ ਦਿਖਾ ਦਿੰਦੇ ਹਾਂ ਤਾਂ ਕਿ ਆਪ ਨੂੰ ਡਾਊਟ ਨਹੀਂ ਰਹੇਗਾ। ਤੇ ਉਸ ਦੀਆਂ ਬਿਲਕੁਲ ਸੇਮ ਸੁਰਾਂ ਯੂਜ਼ ਕਰਨੀਆਂ ਹਨ। ਪਹਿਲੇ ਅਸੀਂ ਸਥਾਈ ਵਾਲੀ ਪੰਕਤੀ ਪੜ੍ਹਦੇ ਹਾਂ। ਹੁਕਮ ਪਛਾਨੈ ਸੋਏ ਸੋ ਏਕੋ ਜਾਣੈ। ਹੁਣ ਅਵਲ ਅੱਲਾ ਨੂਰ ਉਪਾਇਆ ਜੋ ਅੰਤਰਾ ਹੈ ਉਸ ਨੂੰ ਗਾਉਂਦੇ। ਅਵਲ ਅੱਲਾ ਨੂਰ ਉਪਾਇਆ। ਹੁਣ ਸਥਾਈ ਦੀ ਪੰਕਤੀ ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਹੁਣ ਅੰਤਰੇ ਦੀ ਕੁਦਰਤ ਕੇ ਸਭ ਬੰਦੇ। ਹੁਣ ਅੰਤਰੇ ਦੀ ਅਗਲੀ ਪੰਕਤੀ ਸਿੱਧਾ ਆਪ ਨੂੰ ਗਾਇਨ ਕਰਕੇ ਦਿਖਾਣੇ। ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ। ਤੋ ਇਸ ਤੋਂ ਬਾਅਦ ਫਿਰ ਸਥਾਈ ਆ ਜਾਏਗੀ। Sab Meh Sacha ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਸੋ ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ ਜੀ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਕੋਟੀ ਕੋਟੀ ਧੰਨਵਾਦ ਸਾਧ ਸੰਗਤ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ Male Scale ਤੇ ਦੇਖਦੇ ਹਾਂ ਸ਼ਬਦ Sab Meh Sacha ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ। ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Kamaljit Singh ji ਨੇ। ਅੰਮ੍ਰਿਤ ਕੀਰਤਨ ਅੰਗ ਇੱਕ ਸੌ ਛਪੰਜਾ ਪੇਜ ਇੱਕ ਸੌ ਛਪੰਜਾ ਤੇ ਬਿਰਾਜਮਾਨ ਹੈ ਜੀ। ਆਓ ਦਿਓ ਆਗਿਆ ਸਾਧ ਸੰਗਤ ਜੀ, ਕਰੋ ਕਿਰਪਾ ਵਾਹਿਗੁਰੂ ਜੀ। ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ। Sab Meh Sacha ਏਕੋ ਸੋਈ, Sab Meh Sacha ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਔਰ ਇਸ ਦੀ ਸੁਰਾਂ ਦੇਖ ਲੈਣੀ ਹੈ। ਸਭ ਮਹਿ, ਸਭ ਮਹਿ ਰੇ ਗ ਮ, ਗ ਮ ਇਕੱਠਾ ਹੋ ਜਾਏਗਾ। ਸਭ ਮਹਿ ਰੇ ਸਭ ਵਾਸਤੇ, ਗ ਮ ਮਹਿ ਵਾਸਤੇ। ਸਭ ਮਹਿ, ਫਿਰ ਸੱਚਾ, ਸੱਚਾ ਸੱਚਾ ਰੇ ਮ ਸ ਚਾ, ਫਿਰ ਏਕੋ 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 ਸਾ ਰੇ ਗਾ ਇਕੱਠਾ ਹੋ ਜਾਏਗਾ। ਏਕੋ, ਫਿਰ ਸੋਈ ਸੋਈ ਸਾ ਗ ਸੋਈ, ਫਿਰ ਤਿਸ ਕਾ ਤਿਸ ਕਾ ਗ ਮ ਗ ਮ ਦੋ ਵਾਰੀ ਤਿਸ ਕਾ, ਠੀਕ ਹੈ ਜੀ। ਫਿਰ ਕੀਆ, ਕੀਆ ਵਿੱਚ ਕਾਫੀ ਸੁਰਾਂ ਵੱਜਦੀਆਂ ਹਨ, ਇਸ ਨੂੰ ਆਰਾਮ ਨਾਲ ਦੇਖ ਲੈਣਾ। ਕੀਆ ਕੀਆ, ਫਿਰ ਦੇਖ ਲਓ ਰੇ, ਇਸ ਵਿੱਚ ਸੁਰਾਂ ਵੱਜਣਗੀਆਂ ਰੇ ਗਾ, ਫਿਰ ਮਾਧਾ, ਫਿਰ ਇਕੱਠੀਆਂ ਮਾਧਾ, ਫਿਰ ਪਾਧਾ, ਫਿਰ ਮਾ।
ਦੇਖ ਲਓ ਇਸ ਨੂੰ, ਰੇ ਗਾ ਮਾ ਧਾ ਪਾ ਧਾ ਮਾ, ਠੀਕ ਹੈ ਜੀ, ਕੀਆ। ਹੁਣ ਦੇਖਦੇ ਹਾਂ ਸਭ ਕਛ, ਸਭ ਇਕੱਠਾ ਵੱਜੇਗਾ ਗਾ ਮਾ ਕਛ ਰੇਗਾ ਕਛ ਹੋਈ ਹੋਈ, ਦੋ ਭਾਗ ਹੈ ਤੇ ਹੋ ਵਾਸਤੇ ਕੱਲੀ ਇੱਕ ਸਵਰ ਹੈ, ਫਿਰ ਈ ਵਾਸਤੇ ਰੇ ਮਾ ਗਾ ਮਾ ਰੇ ਇਕੱਠਾ ਹੋ ਜਾਣਗੇ। ਉੱਪਰ ਆਪ ਦੇਖ ਸਕਦੇ ਹੋ ਤੇ ਆਪ ਨੂੰ ਆਸਾਨੀ ਹੋਏਗੀ। ਸੋ ਆਓ ਜੀ ਹੁਣ ਇਸ ਪੰਕਤੀ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਸੋ ਇਸ ਦੀ ਹੁਣ ਸੁਰਾਂ ਦੇਖ ਲੈਂਦੇ ਹਾਂ। ਹੁਕਮ ਧਾ ਤਿੰਨ ਵਾਰੀ, ਹੁਕਮ ਪਛਾਨੈ ਪਛਾਨੈ ਰੇ ਸਾ ਰੇ ਪਛਾਨੈ, ਠੀਕ। ਫਿਰ ਇਸ ਨੂੰ ਪਛਾਨੈ ਹੈ ਸਾ ਧ ਪ ਇਕੱਠਾ ਵੱਜੇਗਾ, ਉਸ ਤੋਂ ਬਾਅਦ ਪਛਾਨੈ, ਠੀਕ ਹੈ ਜੀ। ਫਿਰ ਸੋ ਏਕੋ ਜਾਣੈ, ਸੋ ਏਕੋ ਸੋ ਏਕੋ ਪ ਧ, ਫਿਰ ਸਾ ਤਾਰ ਸਪਤਕ ਵਿੱਚ, ਫਿਰ ਏਕੋ ਜਾਣੈ ਜਾਣੈ ਧਾ ਸਾ ਤਾਰ ਸਪਤਕ ਵਿੱਚ, ਏਕੋ ਜਾਣੈ ਸੇਮ ਸੁਰਾਂ ਕੋ ਜਾਣੈ, ਫਿਰ ਬੰਦਾ ਬੰਦਾ ਧਾ ਨੀ ਨੀ ਬੰਦਾ ਕਹੀਐ ਕਹੀਐ ਸਾ ਧਾ ਇਕੱਠਾ ਵੱਜੇਗਾ, ਫਿਰ ਪ ਮ ਇਕੱਠਾ ਕਹੀਐ ਸਾ ਧ ਪ ਮ, ਠੀਕ ਹੈ। ਸੋਈ ਸੋਈ ਪ ਧ, ਫਿਰ ਇਸ ਨੂੰ ਇੱਕ ਵਾਰ ਦੇਖ ਲਓ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ।
ਫਿਰ ਇਸ ਤੋਂ ਬਾਅਦ ਸਥਾਈ ਸ਼ੁਰੂ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਹੁਣ ਅਗਲੀ ਅੰਤਰੇ ਦੀ ਜੋ ਵੀ ਪੰਕਤੀਆਂ ਹਨ ਸਾਰੀਆਂ ਬੇਸਡ ਹਨ ਹੁਕਮ ਪਛਾਣੈ ਸੋ ਏਕੋ ਜਾਣੈ ਬੰਦਾ ਕਹੀਐ ਸੋਈ। ਸੋ ਆਪ ਨੂੰ ਇੱਕ ਦੋ ਪੰਕਤੀਆਂ ਗਾਇਨ ਕਰਕੇ ਦਿਖਾ ਦਿੰਦੇ ਹਾਂ ਤਾਂ ਆਪ ਨੂੰ ਕਲੀਅਰ ਹੋ ਜਾਏਗਾ, ਫਿਰ ਆਪ ਉਸੇ ਤੇ ਹੀ ਪੂਰਾ ਅੰਤਰਾ ਚੱਲੇਗਾ। ਹੁਣ ਇਹ ਦੇਖ ਲਓ, ਅਗਲੀ ਪੰਕਤੀ ਹੈ ਜਿਹੜੀ ਅਸੀਂ ਅੰਤਰੇ ਦੀ ਗਾਉਣੀ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਸੋ ਪਹਿਲੇ ਆਪ ਨੂੰ ਜੋ ਹੁਕਮ ਪਛਾਣੈ ਸੋ ਇੱਕੋ ਜਾਣੈ ਬੰਦਾ ਕਹੀਏ ਸੋਈ, ਇਸ ਨੂੰ ਗਾਇਨ ਕਰਕੇ ਫਿਰ ਉਹਦੇ ਨਾਲ ਇਸ ਨੂੰ ਮੈਚ ਕਰਕੇ ਦਿਖਾਉਂਦੇ ਹਾਂ। ਹੁਕਮ ਪਛਾਣੈ ਸੋ ਏਕੋ ਜਾਣੈ। ਹੁਣ ਅਵਲ ਅੱਲਾ ਨੂਰ ਉਪਾਇਆ, ਦੇਖੋ ਅੱਧੀ ਪੰਕਤੀ ਗਾਈ ਹੈ ਜੇ। ਅਵਲ ਅੱਲਾ ਨੂਰ ਉਪਾਇਆ। ਹੁਣ ਪਹਿਲੀ ਵਾਲੀ ਪੰਕਤੀ ਦਾ ਅੱਧਾ ਭਾਗ, ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਹੁਣ ਅਵਲ ਅੱਲਾ ਦਾ ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਹੁਣ ਅਗਲੀ ਪੰਕਤੀ ਦੇਖ ਲਓ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ। Sab Meh Sacha ਏਕੋ ਸੋਈ। ਸੋ ਇਸ ਤਰ੍ਹਾਂ ਸਾਰੀਆਂ ਪੰਕਤੀਆਂ ਆਪ ਇਸੇ ਹੀ ਇੱਕ ਪੰਕਤੀ ਦੇ ਬੇਸ ਤੇ ਆਪ ਗਾਇਨ ਕਰ ਸਕਦੇ ਹੋ।